ਅਤੇ ਮੇਰੇ ਹੱਥ ਪੈਰ ਨਹੀਂ ਕੰਮ ਕਰਦੇ ਸੀ, ਟਰੈਕਟਰ ਨਹੀਂ ਚੱਲਦਾ ਸੀ ਮੈਥੋਂ, ਗੋਡੇ ਦੁਖਦੇ ਸੀ। ਮੈਂ ਹੋਰ ਡਾਕਟਰਾਂ ਕੋਲੋਂ ਬਥੇਰੀ ਦਵਾਈ ਲਿਆਂਦੀ, ਬਠਿੰਡਿਓਂ ਵੀ ਲੈ ਆ ਅਤੇ ਪੰਜਾਬ 'ਚੋਂ ਕੋਟਕਪੂਰੋਂ ਵੀ ਲੈ ਆ, ਮੋਗਿਓਂ ਵੀ ਲੈ ਆ, ਹੋਰ ਕਿਤੋਂ ਨਹੀਂ ਮੈਂ ਸਹੀ ਹੋਇਆ। ਅਤੇ ਜਦੋਂ ਦਾ ਮੈਂ ਇੱਥੋਂ ਦਾ ਦਵਾਈ ਸਰਦਾ ਡਾਕਟਰ ਤੋਂ ਲੈ ਗਿਆ, ਉਦੋਂ ਦਾ ਮੈਂ ਠੀਕ ਹੈ। ਹੋਰਾਂ ਨੂੰ ਵੀ ਮੈਂ ਨਾਲ ਲੈ ਕੇ ਆਇਆ, ਕਈਆਂ ਨੂੰ ਵੀ ਦੱਸਿਆ ਅਤੇ ਬਹੁਤ ਠੀਕ ਹੋਏ ਆ ਡਾਕਟਰ ਸਾਹਿਬ ਦੇ। ਅਤੇ ਇਹਦੇ ਧੰਨਵਾਦ ਕਰਦਾ ਮੈਂ ਡਾਕਟਰ ਦਾ। ਅਤੇ ਇਹ ਤੋਂ ਦਵਾਈ ਲੈ ਕੇ ਜਾਓ ਅਤੇ ਇਹ ਤੋਂ ਬਹੁਤ ਵਧੀਆ ਦਵਾਈ ਹੈ, ਹੋਰ ਕਿਤੇ ਗੇੜੇ ਮਾਰਨ ਦੀ ਲੋੜ ਨਹੀਂ ਅਤੇ ਠੀਕ ਹੋ ਜਾਓਗੇ। ਅਤੇ ਹੋਰ ਤਾਂ ਮੈਨੂੰ ਬਥੇਰਿਆਂ ਨੇ ਦੱਸਿਆ ਸੀ, ਪਰ ਮੈਨੂੰ ਇਹ ਰਾ ਪਿੰਡ ਗੰਗਾ ਨਗਰ ਰਾਜੂ ਨੇ ਦੱਸਿਆ ਸੀ ਵੀ ਡਾਕਟਰ ਸਾਹਿਬ ਦਾ, ਇਹ ਤੋਂ ਦਵਾਈ ਲੈ ਕੇ ਜਾ। ਮੈਂ ਇਹ ਤੋਂ ਜਦੋਂ ਦਵਾਈ ਲੈ ਕੇ ਗਿਆ, ਮੈਨੂੰ ਬਹੁਤ ਫਰਕ ਪੈ ਗਿਆ। ਮੈਂ ਹੋਰ ਮੁੰਡਿਆਂ ਨੇ ਵੀ ਦੱਸਿਆ, ਪਿੰਡ ਦੇ ਬੰਦਿਆਂ ਨੇ ਵੀ ਦੱਸਿਆ, ਗਾਂਹ ਦੀ ਗਾਂਹ ਵੀ ਦੱਸਿਆ ਵੀ ਦਵਾਈ ਹੋਰ ਵੀ ਲੈ ਗਏ ਆ ਅਤੇ ਠੀਕ ਹੋਏ ਆ। ਧੰਨਵਾਦ ਕਰਦਾ ਡਾਕਟਰ ਦਾ ਸਰ ਦਾ।